ਮੂਲ ਮੰਤਰ ਦੀ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੀ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇੰਨਾ ਹੀ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ, ਜਿੰਨਾ ਹੋ ਸਕੇ, ਘੱਟ ਤੋਂ ਘੱਟ 15-20 ਮਿੰਟ। ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ। ਬਗੌਰ ਤੁਸੀਂ ਮੁਤਾਲਾ ਕਰਕੇ ਦੇਖਣਾ, ਸਿੱਧਾ ਗੁਰਮੰਤਰ ਜਪੋਗੇ, ਮਨ ਜਪਦਾ ਹੀ ਨਹੀਂ, ਮਨ ਰਾਜ਼ੀ ਨਹੀਂ ਹੁੰਦਾ, ਮਨ ਲੀਨ ਹੀ ਨਹੀਂ ਹੁੰਦਾ। ਤੇ ਜਿਸ ਨੇ ਮੂਲ ਮੰਤਰ ਜਪਿਆ ਹੈ ਤੇ ਜਿਸ ਨੇ ਆਪਣੇ ਮਨ ਨੂੰ ਗੁਰਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਹੈ, ਉਹ ਜਦ ਬਾਣੀ ਪੜ੍ਹੇਗਾ, ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ, ਇੱਕ ਇੱਕ ਪੰਕਤੀ ਵਿੱਚ ਉਸਨੇ ਆਨੰਦ ਮਾਣਨਾ।